ਨਹੀਂ ਨਾ, ਇੱਥੇ ਲਾ ਦੇ ਤੂੰ, ਮੈਂ ਨਹੀਂ ਬਣਨਾ ਭਰਾਵਾ।
ਉਹ ਬਣ ਜਾਓ ਅੰਕਲ ਜੀ, ਬਸ ਤੁਸੀਂ ਤਾਂ ਤਿਆਰ ਹੋ ਗਏ ਸੀ।
ਨਹੀਂ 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 ਨਹੀਂ, ਮੈਂ ਨਹੀਂ ਬਣਨਾ, ਇੱਥੇ ਲਾ ਦੇ ਤੂੰ ਮੈਨੂੰ।
ਬਣ ਜਾਓ। ਕਿੱਧਰ ਜਾਣਾ ਜੀ?
ਹੋਰ ਜੀ, ਜਸਰਾੜੀ ਜਾਣਾ।
ਆਜੋ ਲਾ ਦੇਵਾਂਗੇ।
ਚਲੋ।
ਹੋਰ ਅੰਕਲ ਜੀ ਠੀਕ ਠਾਕ ਜੀ?
ਹਾਂ, ਠੀਕ ਹੈ ਪੁੱਤਰ, ਠੀਕ।
ਇੱਧਰ ਕਿੱਧਰ ਜੀ?
ਹਾਂਜੀ।
ਤੇ ਜਰਾੜੀ ਤੋਂ ਜੀ ਖਾਣਾ?
ਹਾਂਜੀ ਹਾਂਜੀ। ਹੈਲੋ, ਕਿੱਦਾਂ, ਕੀ ਕਰਦਾ? ਪਿੰਡ ਵਿਆਹ ਖਾਨਾ ਵਿਆਹ, ਕੀ ਗੱਲ ਹੋ ਗਈ? ਅੱਛਾ ਅੱਛਾ, ਜਾਣਾ ਨਹੀਂ ਕਿਸੇ ਪਾਸੇ? ਖਾ ਲਾ ਵੇ ਵਿਆਹ ਭਰਾਵਾ ਅੱਜ।
चलो भाई, देखो अब मैं क्या करता हूँ।
ਅੰਕਲ ਜੀ, ਜਿੱਦਾਂ ਮੁੰਡਾ ਆ ਆਪਣਾ ਯਾਰ ਦੋਸਤ,
ਅੱਛਾ।
ਉਹ ਜਿੱਦਾਂ ਨਾ ਉਹਦਾ ਵਿਆਹ ਕਰਨਾ ਆ।
ਅੱਛਾ।
ਉਹ ਬਾਪੂ ਉਹਦਾ ਤੋਂ ਨਾਰਾਜ਼ ਆ।
ਅੱਛਾ।
ਬਾਪੂ ਨਾਰਾਜ਼ ਆ, ਬਾਪੂ ਨਾਲ ਉਹਦੀ ਹੋਈ ਉਹ ਲੜਾਈ।
ਅੱਛਾ।
ਪਹਿਲਾਂ ਰੌਲਾ ਪਿਆ ਸੀਗਾ ਵੀ ਮੈਂ ਇਹਦੇ ਨਾਲ ਵਿਆਹ ਕਰਾਉਣਾ, ਕੁੜੀ ਨਾਲ ਵਿਆਹ ਕਰਾਉਣਾ ਆ।
ਅੱਛਾ, ਉਹਦੀ ਗੱਲਬਾਤ ਚੱਲਦੀ ਹੋਣੀ ਕਿਤੇ।
ਤੇ ਉਹਦੀ ਗੱਲਬਾਤ ਚੱਲਦੀ ਹੋਣੀ।
ਅੱਛਾ।
ਉਹਦਾ ਡੈਡੀ ਕਹਿੰਦਾ ਵੀ ਮੈਂ ਨਹੀਂ ਕਰਾਉਣਾ।
ਅੱਛਾ।
ਤੇ ਮੁੰਡਾ ਕਹਿੰਦਾ ਜੀ ਮੈਂ ਤਾਂ ਕਰਾਉਣਾ। ਉਹ ਕਹਿੰਦਾ ਵੱਖਰਾ ਰਹਿਣ ਲੱਗ ਪਿਆ।
ਅੱਛਾ।
ਤੇ ਹੁਣ ਮੈਂ ਕਿਹਾ ਵੀ ਮੁੰਡਾ ਕਹਿੰਦਾ ਵੀ ਮੈਨੂੰ ਜਿੱਦਾਂ ਜਾਣੀ ਕਿ ਡੈਡੀ ਚਾਹੀਦਾ ਆ।
ਅੱਛਾ।
ਮੈਂ ਕਿਹਾ ਤੁਹਾਨੂੰ ਬਣਾ ਦਈਏ ਡੈਡੀ ਉਹਦਾ ਮੁੰਡੇ ਦਾ।
ਕਿਹੜੇ ਪਿੰਡ?
ਆਹ ਰੁੜਕੇ ਦਾ ਹੀ ਆ।
ਅੱਛਾ ਅੱਛਾ।
ਹਾਂਜੀ।
ਬਣਾ ਦਿਓ, ਬਣਾਉਣ ਦੀ ਕਿਹੜੀ ਗੱਲ ਆ, ਬਣਾ ਦਿਓ।
ਹੈਂ?
अच्छा।
ਬਣਾ ਦਈਏ?
ਬਣਾ ਦੇ।
ਬਾਅਦ 'ਚ ਉੱਦਾਂ ਕਹਿੰਦਾ ਵੀ ਇਕੱਠੇ ਹੋ ਜਾਵਾਂਗੇ, ਬਾਅਦ 'ਚ ਜੇ ਰੌਲਾ ਪੈ ਗਿਆ ਫੇਰ ਚੱਕਰ ਪੈ ਜਾਊਗਾ।
ਆਹੋ, ਚੱਕਰ ਤਾਂ ਫੇਰ ਪੈਣਾ ਹੀ ਆ।
ਹਨਾ?
ਹੂੰ, ਫੜ ਫੜਾਈਆ ਹੋਊਗਾ ਫਿਰ।
ਫੜ ਫੜਾਈਆ ਹੋਊਗਾ ਫਿਰ। ਉਹ ਤਾਂ ਮਗਰ ਪਿਆ ਆ, ਕਹਿੰਦਾ ਮੈਨੂੰ ਕੋਈ ਡੈਡੀ ਦੇ ਦਿਓ ਡੈਡੀ।
ਏਦਾਂ ਨਹੀਂ ਹੋਣਾ ਕਾਕਾ, ਕੋਈ ਵੀ ਗੱਲ ਹੈ ਪੁੱਤ, ਦੇਖ ਕੰਮ ਕੋਈ ਵੀ ਆ, ਜਿਹੜਾ ਸਹੀ ਆ ਤਾਂ ਸਹੀ ਆ।
ਹਾਂਜੀ ਹਾਂਜੀ ਹਾਂਜੀ।
ਜੇ ਕਿਸੇ ਨੇ ਵਿਚੋਲਾ ਬਣਨਾ, ਜੇ ਕਿਸੇ ਨੇ ਆਨੰਦ ਕਾਰਜ ਕਰਾਉਣੇ ਆ।
ਨਹੀਂ, ਉਹ ਸਾਲਾ ਇੰਨਾ ਹਰਾਮੀ ਆ ਅੰਕਲ ਜੀ, ਜਦੋਂ ਸਕੂਲੇ ਜਾਂਦਾ ਸੀਗਾ, ਸਕੂਲੋਂ ਭੱਜ ਜਾਂਦਾ ਸੀ।
ਹੂੰ। ਅੱਛਾ।
ਉਦੋਂ ਵੀ ਨਕਲੀ ਡੈਡੀ ਬਣਾ ਕੇ ਲੈ ਕੇ ਜਾਂਦਾ ਸੀਗਾ।
ਅੱਛਾ, ਫੇਰ ਗਲਤ ਗੱਲ ਹੈ।
ਬਈ ਆਹ ਮੇਰਾ ਡੈਡੀ ਆ, ਡੈਡੀ ਬਾਪੂ ਨੂੰ ਦੱਸਦਾ ਨਹੀਂ ਸੀਗਾ, ਸਕੂਲੋਂ ਭੱਜ ਗਿਆ, ਫੜ ਹੋ ਗਿਆ।
ਹੂੰ।
ਵੀ ਇੱਕ ਸਕੂਲ ਵਾਲੇ ਕਹਿੰਦੇ ਸੀ ਡੈਡੀ ਲੈ ਕੇ ਆਓ।
ਅੱਛਾ।
ਉਹ ਨਕਲੀ ਬਾਪੂ ਬਣਾ ਕੇ ਲੈ ਜਾਂਦਾ ਸੀਗਾ।
ਲੈ ਤਾਂ ਦੱਸ।
ਉਹ ਜਿੱਦਾਂ ਜਾਣੀ ਕਿ ਨਾ ਕਈ ਜਗ੍ਹਾ ਤੇ ਉਹਦੇ ਚਪੇੜਾਂ ਵੀ ਪਈਆਂ।
ਹਾਂ।
ਉਹ ਉਦੋਂ ਵੀ ਨਕਲੀ ਡੈਡੀ ਬਣਾ ਕੇ ਲੈ ਜਾਂਦਾ ਸੀਗਾ।
ਅੱਛਾ।
ਉਹ ਸਾਲੇ ਨੂੰ ਉਹੀ ਆਦਤ ਪਈ ਉਹ ਆ।
ਨਹੀਂ ਨਹੀਂ ਨਹੀਂ, ਮਾੜੀ ਗੱਲ ਫਿਰ। ਜਿਹੜਾ ਸਬੂਤ ਆ, ਸਬੂਤ ਹੀ ਆ।
ਉਹ ਹੁਣ ਵੀ ਹਾਂ, ਉਹ ਹੁਣ ਵੀ ਉਹੀ ਕਹਿੰਦਾ ਕਹਿੰਦਾ ਵੀ ਡੈਡੀ ਬਣਾ ਦਈਏ।
ਬਣਾਉਣ ਨੂੰ ਤਾਂ ਬਣ ਜਾਊਗਾ, ਕੱਲ ਨੂੰ ਫੇਰ ਪੁੱਛ ਗਿੱਛ ਹੋਊਗੀ, ਫੜ ਫੜਾਈਆ ਹੋਊਗਾ, ਫੇਰ ਕੀ ਕਰਾਂਗੇ?
ਫੇਰ ਉਹ ਮੈਂ ਕਿਹਾ ਜਿੱਦਾਂ ਤੁਸੀਂ ਕਿਹਾ ਸੀ ਬਣ ਜੰਨੇ ਆ, ਬਣਾ ਦਿੰਨੇ ਆ।
ਹਾਂ ਹਾਂ, ਉਹ ਤਾਂ ਠੀਕ ਹੈ, ਇਦਾਂ ਫੇਰ ਮਗਰੋਂ ਵਾਲੇ ਕੰਮ ਅਗਲਾ ਸਬੂਤ ਮੰਗੂ ਸਭ ਕੁਝ।
ਸਬੂਤ ਚਲੋ ਫਿਰ ਉਦੋਂ ਦੀ ਉਦੋਂ ਦੇਖੀ ਜਾਊ ਬਾਅਦ ਵਿੱਚ।
ਮੌਕੇ ਦੀ ਗੱਲ ਆ।
ਉਹ ਉਹਨੂੰ ਜਿੱਦਾਂ ਨਾ ਹੁਣ ਹਰ ਵਾਰ ਤਾਂ ਆਪਣਾ ਡੈਡੀ ਬਦਲਦਾ ਸੀ।
ਹਾਂ,
ਉਹਨੂੰ ਲਾਵਾਂ ਫਿਰ ਫੋਨ ਅੰਕਲ ਜੀ ਮੁੰਡੇ ਨੂੰ, ਜੇ ਤੁਸੀਂ ਮੰਨਦੇ ਆ ਤਾਂ।
ਮੁੰਨ ਮੰਨਣ ਨੂੰ ਇਦਾਂ ਨਾ, ਕੱਲ ਨੂੰ ਕੋਈ ਹੋਰ ਕੋਈ ਰੁਕਾਵਟ ਪੁਲਿਸ ਪਾਸ ਦਾ ਚੱਕਰ ਪੈ ਗਿਆ, ਫੇਰ ਨਿਆਣੇ ਮੈਨੂੰ ਗਾਲਾਂ ਕੱਢਣਗੇ।
ਖਤਮ।
ਨਿਆਣੇ ਮੇਰੇ ਵੀ ਬਰਾਬਰ ਦੇ ਵਿਆਹੇ ਹੋ ਆ।
ਹਾਂਜੀ।
ਕਿਉਂ ਸਾਡਾ ਕੰਮ ਹੈਗਾ ਚੌਵੀ ਘੰਟੇ ਢੋਲ ਦਾ, ਡੀਜੇ ਦਾ,
ਅੱਛਾ ਜੀ, ਫੇਰ ਤਾਂ ਗੱਲ ਬਣ ਜਾਣੀ ਹੈ ਨਾਲੇ।
ਠੀਕ
रुको जरा।
ਨੀ? ਫੇਰ ਇਦਾਂ ਫਿਰ ਨਿਆਣੇ ਕੱਲ ਨੂੰ ਇਤਰਾਜ਼ ਕਰਨਗੇ, ਕਹਿਣਾ ਡੈਡੀ ਆਹ ਕੀ ਕੰਮ ਕੀਤਾ, ਤਾਂ ਬਦਨਾਮੀ ਹੋਊਗੀ ਫੇਰ ਮੇਰੀ ਵਿੱਚ ਸਿਆਣੇ ਮਿਆਣੇ ਦੀ ਨੌਵਾਂ ਵਾਲਾ ਮੈਂ।
ਠੀਕ ਹੈ।
ਹੋਰ ਗੱਲ ਕੋਈ ਜਾਣ ਨੂੰ ਕਿਹੜੀ ਗੱਲ ਆ ਤੇ ਇੱਥੇ ਮੈਂ ਮੈਂ ਨਹੀਂ ਜਾਣਾ ਭਾਈ, ਮੈਂ ਨਹੀਂ ਡੈਡੀ ਬਣਨਾ ਭਾਈ, ਇੱਥੇ ਤੂੰ ਮੈਨੂੰ ਲਾ ਦੇ।
ਨਹੀਂ ਬਣ ਜਾਓ,
ਮੰਨਾ ਨਾ, ਇੱਥੇ ਲਾ ਦੇ ਤੂੰ, ਮੈਂ ਨਹੀਂ ਬਣਨਾ ਭਰਾਵਾ।
ਉਹ ਬਣ ਜਾਓ ਅੰਕਲ ਜੀ, ਬਸ ਤੁਸੀਂ ਤਾਂ ਤਿਆਰ ਹੋ ਗਏ ਸੀ।
ਨਹੀਂ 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 ਨਹੀਂ, ਮੈਂ ਨਹੀਂ ਬਣਨਾ, ਇੱਥੇ ਲਾ ਦੇ ਤੂੰ ਮੈਨੂੰ।
ਬਣ ਜਾਓ, ਕੁਛ ਨਹੀਂ ਹੁੰਦਾ।
ਨਹੀਂ ਨਹੀਂ ਨਹੀਂ, ਇੱਥੇ ਲਾ ਦੇ।
ਉਹ ਮੁੰਡੇ ਦਾ ਵਿਆਹ ਹੋ ਜੂ।
ਨਹੀਂ, ਵਿਆਹ ਤਾਂ ਚੱਲ ਹੋ ਜਾਊਗਾ, ਪਰ ਮੈਨੂੰ ਬਦਨਾਮੀ ਮਿਲੂਗੀ, ਤੂੰ ਇੱਥੇ ਲਾ ਦੇ ਮੈਨੂੰ, ਕੋਈ ਗੱਲ ਨਹੀਂ।
ਇਹ ਮੰਨ ਗਏ ਸੀ ਤੁਸੀਂ
ਨਹੀਂ ਨਹੀਂ, ਕੁਛ ਨਹੀਂ, ਮੈਨੂੰ ਭਰਾਵਾ ਆਪਣੀ ਇੱਜ਼ਤ ਦਾ ਵੀ ਡਰ ਆ ਨਾ।
ਚਲੋ
Thanks. Love you.
ਠੀਕ, ਓਕੇ, ਕੋਈ ਨੀ, ਚੰਗਾ, ਠੀਕ ਆ।
ਚਲੋ ਠੀਕ ਹੈ, ਮੈਂ ਮਜ਼ਾਕ ਕਰਦਾ ਸੀ ਅੰਕਲ ਜੀ। ਆਹ ਜਦਾ ਮੈਂ ਨਾ ਵੀਡੀਓ ਬਣਾਉਂਦਾ ਸੀ, ਮੇਰਾ ਚੈਨਲ ਆ ਦੇਖੋ।
ਅੱਛਾ ਅੱਛਾ।
ਮੈਂ ਵੀਡੀਓ ਬਣਾਉਂਦਾ ਸੀ, ਕੋਈ ਇੱਦਾਂ ਦਾ ਕੰਮ ਨਹੀਂ ਕਰਨਾ ਵਾ, ਕੋਈ ਕੁਛ ਨਹੀਂ ਕਰਨਾ।
ਅੱਛਾ ਅੱਛਾ ਅੱਛਾ, ਵੀਡੀਓ ਬਣਾਉਣਾ ਤੂੰ।
ਵੀ ਇੱਦਾਂ ਜਾਣੀ ਕਿ ਨਾ।
ਅੱਛਾ, ਹਾਂ, ਠੀਕ ਆ, ਠੀਕ ਹੈ, ਠੀਕ ਹੈ।
ਹਾਂਜੀ ਹਾਂਜੀ, ਉਹ ਮੈਂ ਕੁਛ ਨਹੀਂ ਇੱਦਾਂ ਦਾ ਕਰਨਾ ਇਹ।
ਅੱਛਾ, ਸਾਈਡ ਤੇ ਲਾ ਦੇ।
ਹਾਂਜੀ ਹਾਂਜੀ, ਲਾ ਦੇਈਏ ਫਿਰ ਤੁਹਾਨੂੰ, ਨਹੀਂ ਬਣਨਾ ਫਿਰ ਡੈਡੀ ਤੁਸੀਂ ਅੰਕਲ ਜੀ।
ਹਾਂ, ਇੱਥੇ ਨਾ ਕੋਈ ਗੱਲ ਨਹੀਂ ਡੈਡੀ ਹਾਰ ਜਾ। ਅੱਛਾ ਅੱਛਾ ਅੱਛਾ, ਵੀਡੀਓ ਫਿਲਮ ਬਣਾਉਣਾ, ਅੱਛਾ ਲਾ ਦੇ।
ਮੈਂ ਕਹਿੰਦਾ ਬਣ ਜਾਓ।
ਕੋਈ ਗੱਲ ਨਹੀਂ, ਬਣਾ ਦਿਆਂਗੇ, ਬਣ ਜਾਵਾਂਗੇ। ਚੰਗਾ ਪੁੱਤ, ਰਾਜੀ ਰਹਿ, ਚੰਗਾ, ਰਾਜੀ ਰਹਿ ਪੁੱਤ।
ਚੰਗਾ ਅੰਕਲ ਜੀ, ਧੰਨਵਾਦ ਤੁਹਾਡਾ ਜੀ।